ਜਲਾਲਾਬਾਦ ਤੋਂ ਇਲੈਕਸ਼ਨ ਲੜਨਾ ਸੁਖਬੀਰ ਸਿੰਘ ਬਾਦਲ ਨੇ।
ਇੱਕ ਹੋਰ ਕੱਲ੍ਹ ਦਾ ਬਿਆਨ ਹੈ ਵੀ ਸੁਖਬੀਰ ਸਿੰਘ ਬਾਦਲ ਲੰਬੀ ਤੋਂ ਚੋਣ ਲੜਨ।
ਲੰਬੀ ਹੈ ਤੇ ਗਿੱਦੜਬਾਹਾ ਤਾਂ ਮੇਰੇ ਹਲਕੇ ਪਰਿਵਾਰ ਦੇ ਹੈ। ਜ਼ੋਨ ਤੋਂ ਸਾਡੇ ਕੈਂਡੀਡੇਟ ਸਰਦਾਰ ਗੁਰਲਾਲ ਸਿੰਘ ਜੀ ਸਾਬਕਾ ਸਰਪੰਚ, ਇਹਨਾਂ ਦੀ ਧਰਮ ਪਤਨੀ ਭੈਣ ਜੀ ਰੁਪਿੰਦਰ ਕੌਰ ਨੇ। ਲੋਕਾਂ ਦਾ ਮਨ ਬਣ ਚੁੱਕਿਆ ਹੈ।
ਕਿਹਦੇ ਨਾਲ ਮੁਕਾਬਲਾ ਮੰਨਦੇ ਹੋ?
ਸਾਡਾ ਮੁਕਾਬਲਾ ਕੰਮਾਂ ਨਾਲ ਹੈ, ਕਿਸੇ ਪਾਰਟੀ ਨਾਲ ਨਹੀਂ ਹੈ।
ਜੀ। Azz News24 channel ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਸਵਿੰਦਰ ਬੋਪਾਰਾ। ਇਸ ਵੇਲੇ ਖੜੇ ਆ ਹਲਕਾ ਜਲਾਲਾਬਾਦ ਦੇ ਪਿੰਡ ਖੁੜੰਜ ਵਿਖੇ, ਜਿੱਥੇ ਅੱਜ ShiromaniAkaliDal ਦੇ ਵੱਲੋਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਨੂੰ ਲੈ ਕੇ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ। ਦੱਸ ਦਈਏ ਕਿ ਜਿਹੜਾ ਖੁੜੰਜ ਜ਼ੋਨ ਹੈ, ਜਿਸ ਦੇ ਬਲਾਕ ਸੰਮਤੀ ਉਮੀਦਵਾਰ ਨੇ ਸਾਬਕਾ ਸਰਪੰਚ ਪਿੰਡ ਮੀਨਿਆਂਵਾਲਾ ਤੋਂ ਗੁਰਲਾਲ ਸਿੰਘ ਬਰਾੜ ਦੇ ਧਰਮ ਪਤਨੀ ਰੁਪਿੰਦਰ ਕੌਰ, ਉਹਨਾਂ ਦੇ ਹੱਕ ਦੇ ਵਿੱਚ ਅੱਜ ਅਕਾਲੀ ਆਗੂਆਂ ਅਤੇ ਲੀਡਰਾਂ ਦੇ ਵੱਲੋਂ ਡੋਰ ਟੂ ਡੋਰ ਚੋਣ ਪ੍ਰਚਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ। ਦੱਸ ਦਈਏ ਇੱਥੇ ਮੌਜੂਦ ਨੇ ਲਖਵਿੰਦਰ ਸਿੰਘ ਰੋਹੀਵਾਲਾ, ਗੁਰਲਾਲ ਸਿੰਘ ਸਾਬਕਾ ਸਰਪੰਚ ਪਿੰਡ ਮੀਨਿਆਂਵਾਲਾ ਤੇ ਨਾਲ ਉਹਨਾਂ ਦੇ ਹਰਮੀਤ ਸਿੰਘ ਮੀਤਾ ਚੱਕਪੱਖੀ। ਗੱਲਬਾਤ ਆਪਾਂ ਉਹਨਾਂ ਦੇ ਨਾਲ ਕਰ ਲੈਂਦੇ ਆ ਕਿ ਕੀ ਮਾਹੌਲ ਹੈ ਪਿੰਡਾਂ ਦੇ ਵਿੱਚ ਤੇ ਲੋਕਾਂ ਦੇ ਵਿੱਚ ਕਿਹੋ ਜਿਹਾ ਉਤਸ਼ਾਹ ਇਹਨਾਂ ਚੋਣਾਂ ਨੂੰ ਲੈ ਕੇ, ਕਿਉਂਕਿ ਅਕਾਲੀ ਦਲ ਦੇ ਵੱਲੋਂ ਇਹ ਲਗਾਤਾਰ ਬਿਆਨਬਾਜ਼ੀ ਦਿੱਤੀ ਜਾ ਰਹੀ ਹੈ ਕਿ ਜਿਹੜਾ ਇਸ ਵਾਰ ਲੋਕ ਅਕਾਲੀ ਦਲ ਨੂੰ ਜਿਹੜਾ ਮੁੜ ਤੋਂ ਪੰਜਾਬ ਦੇ ਵਿੱਚ ਲਿਆਉਣਗੇ ਤੇ ਜਿਹੜਾ ਇਹਨਾਂ ਚੋਣਾਂ ਦੇ ਰਾਹੀਂ ਉਮੀਦਵਾਰਾਂ ਨੂੰ ਜਿਹੜਾ ਜਿਤਾਇਆ ਜਾਏਗਾ। ਤਾਂ ਗੱਲਬਾਤ ਜਿਹੜੀ ਕਰ ਲੈਂਦੇ ਆ ਕਿ ਕਿਹੋ ਜਿਹਾ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਚੋਣ ਪ੍ਰਚਾਰ ਦੇ ਦੌਰਾਨ ਮਾਹੌਲ ਹੈ। ਚੇਅਰਮੈਨ ਸਾਹਿਬ, ਅੱਜ ਡੋਰ ਟੂ ਡੋਰ ਚੋਣ ਪ੍ਰਚਾਰ ਕਰ ਰਹੇ ਹੋ, ਕਿਹੋ ਜਿਹਾ ਮਾਹੌਲ ਹੈ ਪਿੰਡਾਂ ਦਾ ਤੇ ਕੀ ਲੱਗਦਾ ਨਤੀਜੇ ਕਿਹੋ ਜਿਹੇ ਰਹਿਣਗੇ?
ਜੀ ਬਹੁਤ ਚੰਗਾ ਮਾਹੌਲ ਹੈ। ਸਾਡੇ ਖੜੰਜ ਜ਼ੋਨ ਤੋਂ ਸਾਡੇ ਕੈਂਡੀਡੇਟ ਸਰਦਾਰ ਗੁਰਲਾਲ ਸਿੰਘ ਜੀ ਸਾਬਕਾ ਸਰਪੰਚ, ਇਹਨਾਂ ਦੀ ਧਰਮ ਪਤਨੀ ਭੈਣ ਜੀ ਰੁਪਿੰਦਰ ਕੌਰ ਨੇ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਾਡੇ ਸਵਰਨਪ੍ਰੀਤ ਸਿੰਘ ਹੈਪੀ ਸਰਪੰਚ ਰੱਤਾ ਥੇੜ ਤੋਂ ਨਾ ਉਹ ਆਪ ਕੈਂਡੀਡੇਟ ਨੇ।
ਜੀ ਜੀ।
ਸੋ ਦੋਵੇਂ ਕੈਂਡੀਡੇਟਾਂ ਨੂੰ ਅਸੀਂ ਇਸ ਪਿੰਡਾਂ 'ਚ ਸਵੇਰ ਦੇ ਅੱਜ ਡੋਰ ਡੋਰ ਜਾ ਰਹੇ ਹਾਂ। ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਹੈ।
ਕਿੰਨੇ ਪਿੰਡ ਨੇ ਖੜੰਜ ਜ਼ੋਨ ਦੇ?
ਸਾਨੂੰ 6 ਪਿੰਡ ਹੈ ਜੀ।
6 ਪਿੰਡ। ਕਿਹੋ ਜਿਹਾ ਮਾਹੌਲ ਹੈ ਪਿੰਡਾਂ ਦਾ?
ਅੱਛਾ ਮਾਹੌਲ ਹੈ। ਕੱਲ੍ਹ ਅਸੀਂ ਉਧਰ ਗਏ ਸੀ ਹੌਜ ਖਾਸ ਸਹੀ ਵਾਲਾ ਸੜੀਆਂ ਵਗੈਰਾ ਕੱਢੇ ਹੈ, ਮੀਨੇ ਵਾਲਾ ਪਿੰਡ ਕੱਲ੍ਹ ਕੱਢਿਆ ਇਹਨਾਂ ਨੇ ਆਪਣਾ, ਤੇ ਸਾਰੇ ਪਿੰਡਾਂ 'ਚ ਚੰਗਾ ਜੀ ਮਾਹੌਲ, ਲੋਕਾਂ ਦਾ ਮਨ ਬਣ ਚੁੱਕਿਆ ਹੈ।
ਜੀ, ਜੀ। ਕੀ ਲੱਗਦਾ ਜਿੱਤ ਹਾਸਲ ਹੋਵੇਗੀ?
ਬਿਲਕੁਲ ਜੀ, ਬਿਲਕੁਲ ਜਿੱਤ ਹੋਊਗੀ ਜੀ।
ਜੀ
ਪਾਰਟੀ ਦੀ ਜਿੱਤ ਹੈ, ਗੁਰਲਾਲ ਸਿੰਘ ਬਰਾੜ ਦੀ ਜਿੱਤ ਹੈ, ਸਾਰੇ ਵਰਕਰਾਂ ਦੀ ਜਿੱਤ ਹੈ।
ਜੀ।
ਔਰ ਜਿੱਤ ਯਕੀਨੀ ਇਸ ਤਰ੍ਹਾਂ ਵੀ ਲੋਕਾਂ ਨੇ ਸਾਡੇ ਕੈਂਡੀਡੇਟ ਨੂੰ ਪਹਿਲਾਂ ਵੀ ਪਰਖਿਆ ਹੋਇਆ ਹੈ।
ਜੀ।
ਪਹਿਲਾਂ ਸਰਪੰਚ ਨੇ ਲਗਾਤਾਰ ਦੋ ਵਾਰ ਤੇ ਨੰਬਰ ਪਿੰਡ ਦੇ ਇਹ, ਇਹਨਾਂ ਨੇ ਕੰਮ ਕੀਤੇ ਆ ਪਿੰਡ ਦੇ, ਲੋਕਾਂ 'ਚ ਵਿਚਰਦੇ ਹੈ, ਲੋਕਾਂ ਨਾਲ ਇਹਨਾਂ ਦਾ ਸਹਿਚਾਰ ਬਹੁਤ ਹੈ, ਇੱਕ ਆਪ ਦੀ ਇਹਨਾਂ ਦੀ ਬੋਲ ਚਾਲ ਬੜਾ ਪਿਆਰ ਹੈ।
ਜੀ।
ਸੋ ਲੋਕਾਂ ਨੇ ਜਿਸ ਦਿਨ ਤੋਂ ਖੜੇ ਆ ਸਾਰਿਆਂ ਨੇ ਬਹੁਤ ਕਹਿੰਦੇ ਵਧੀਆ ਆਪਾਂ ਨੂੰ ਕੈਂਡੀਡੇਟ ਮਿਲੇ ਆ।
ਕਿਹਦੇ ਨਾਲ ਮੁਕਾਬਲਾ ਮੰਨਦੇ ਹੋ?
ਮੁਕਾਬਲਾ ਜੀ ਦੇਖੋ, ਵੈਸੇ ਯਾਰ ਮੁਕਾਬਲਾ ਤਾਂ ਸਰਕਾਰ 'ਚ ਹੁੰਦਾ ਹੈ, ਪਰ ਸਾਨੂੰ ਲੱਗਦਾ ਵੀ ਐਤਕੀ ਮੁਕਾਬਲਾ ਹਰ ਬੰਦਾ ਮੁਕਾਬਲੇ ਚੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੀਤੇ ਕੰਮਾਂ ਨੂੰ ਰੱਖ ਕੇ ਚੱਲ ਰਿਹਾ ਤੇ ਮੁਕਾਬਲਾ ਸਮਝਦੇ ਕਿ ਸਾਡਾ ਮੁਕਾਬਲਾ ਕੰਮਾਂ ਨਾਲ ਹੈ, ਕਿਸੇ ਪਾਰਟੀ ਨਾਲ ਨਹੀਂ ਹੈਗਾ।
ਜੀ। ਜੀ।
ਕੰਮ ਕੀਤੇ ਆ, ਵੇਖੋ ਅਸੀਂ ਗਲੀਆਂ 'ਚ ਸਵੇਰ ਦੀ ਗੱਲਾਂ ਹੀ ਚੱਲ ਰਹੀਆਂ, ਸਾਰੀ ਸੰਗਤ ਫਿਰਦੀ ਹੈ ਵੀ ਆਹ ਟੋਟਲ ਇੱਕ ਇੱਕ ਪਿੰਡ ਘਰ ਤੋਂ ਘਰ ਵੀ ਰੋਡ ਪ੍ਰੀਮਿਕਸ ਪਿਆ ਹੋਇਆ ਹੈ।
ਚੇਅਰਮੈਨ ਸਾਹਿਬ, ਇੱਕ ਹੋਰ ਕੱਲ੍ਹ ਦਾ ਬਿਆਨ ਆਇਆ ਵੀ ਸੁਖਬੀਰ ਸਿੰਘ ਬਾਦਲ ਲੰਬੀ ਤੋਂ ਚੋਣ ਲੜਨਗੇ।
ਉਹਨਾਂ ਦਾ ਬਿਆਨ ਕੋਈ ਇਸ ਤਰ੍ਹਾਂ ਨਹੀਂ ਆਇਆ।
ਹਾਂ।
ਉਹ ਤਾਂ ਉੱਥੇ ਮਜ਼ਾਕੀਆ ਚੱਲ ਰਿਹਾ ਸੀ ਤੇ ਉਹਨਾਂ ਕਿਹਾ ਵੀ ਮੇਰੇ ਹਲਕਾ, ਉਹ ਕਹਿੰਦੇ ਵੀ ਇਹ ਜਿਹੜਾ ਲੰਬੀ ਹੈ ਤੇ ਗਿੱਦੜਬਾਹਾ ਤਾਂ ਮੇਰੇ ਹਲਕੇ ਪਰਿਵਾਰ ਦੇ ਹੈ ਤੇ ਜਲਾਲਾਬਾਦ ਤੋਂ ਮੈਂ ਇਲੈਕਸ਼ਨ ਲੜੀ ਹੋਈ ਹੈ।
ਹਾਂ।
ਉਹਨਾਂ ਬਾਅਦ ਚ ਗੱਲ ਕੀਤੀ ਹੈ ਤੇ ਸਾਨੂੰ ਉਹਨਾਂ ਨੇ ਇਹ ਗੱਲ ਕਹੀ ਵੀ ਜਲਾਲਾਬਾਦ ਤੋਂ ਇਲੈਕਸ਼ਨ ਲੜਨਾ ਸੁਖਬੀਰ ਸਿੰਘ ਬਾਦਲ ਨੇ।
ਜੀ। ਜੀ।
ਬਾਕੀ ਜਿਹੜੀਆਂ ਗੱਲਾਂ ਨੇ ਉਹ ਤੁਹਾਨੂੰ ਪਤਾ ਪ੍ਰੈਸ ਦੀ ਗੱਲ ਇੱਕ ਨੂੰ ਉਹ ਮਜ਼ਾਕ 'ਚ ਗੱਲ ਕਰ ਰਹੇ ਸੀਗੇ ਵੀ ਮੇਰਾ ਬੇਟਾ ਵੀ ਹੁਣ ਤਾਂ ਅਗਲੇ ਸਾਲ ਉਹ ਪਾਸ ਆਊਟ ਕਰਕੇ ਤੇ ਉਹ ਵੀ ਸਿਆਸਤ 'ਚ ਤਾਂ ਮਜ਼ਾਕ ਕਰ ਰਹੇ ਸੀ ਇੱਕ। ਪਰ ਹਮੇਸ਼ਾ ਕਹਿੰਦੇ ਕਿ ਜਿਹੜਾ ਗਿੱਦੜਬਾਹਾ ਹੈ, ਉਹਨਾਂ ਦੇ ਬਾਪ ਉੱਥੋਂ ਬਣਦੇ ਰਹੇ ਐਮਐਲਏ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਤੇ ਉਸ ਤੋਂ ਬਾਅਦ ਜਦ ਲੰਬੀ ਚੋਂ ਬਾਦਲ ਸਾਹਿਬ ਬਣਨ ਲੱਗ ਗਏ, ਫਿਰ ਮਨਪ੍ਰੀਤ ਬਣਨ ਲੱਗ ਗਏ।
ਜੀ।
ਤਾਂ ਹੁਣ ਉਹ ਕਹਿੰਦੇ ਵੀ ਜਲਾਲਾਬਾਦ ਤੋਂ ਮੈਂ ਇਲੈਕਸ਼ਨ ਲੜਿਆ ਤੇ ਮੈਂ ਸਾਬਕਾ ਹੁਣ ਜਿਹੜਾ ਐਮਐਲਏ ਲੱਗਿਆ ਜਲਾਲਾਬਾਦ ਚ ਲੱਗਿਆ। ਬਾਕੀ ਜਲਾਲਾਬਾਦ ਦੇ ਲੋਕਾਂ ਨੇ ਬੜੀ ਜ਼ਿਆਦੀ ਇਸ ਵਾਰ ਜਿਹੜੀ ਗਲਤੀ ਹੈ ਉਹਨੂੰ ਭਰਾਉਣ ਵਾਸਤੇ ਲੋਕ ਇਸ ਲੋਕਾਂ ਦਾ ਉਤਸ਼ਾਹ ਹੈ ਵੀ ਆਪਾਂ ਉਹ ਗਲਤੀ ਜਿਹੜੀ ਕੀਤੀ ਉਹ ਦੁਬਾਰਾ ਉਹਨੂੰ ਗਲਤੀ ਨੂੰ ਦੁਹਰਾ ਕੇ ਤੇ ਇਹ ਜਿਹੜੀਆਂ ਸੀਟਾਂ ਝੋਲੀ ਪਾਉਣੀਆਂ ਸ਼੍ਰੋਮਣੀ ਅਕਾਲੀ ਦਲ।
ਸਰਪੰਚ ਸਾਹਿਬ, ਅੱਜ ਡੋਰ ਟੂ ਡੋਰ ਚੋਣ ਪ੍ਰਚਾਰ ਕਰ ਰਹੇ ਹੋ, ਕੀ ਮਾਹੌਲ ਹੈ ਪਿੰਡਾਂ ਦਾ ਤੇ ਕੀ ਲੱਗਦਾ ਚੋਣਾਂ ਕਿਹੋ ਜਿਹੀਆਂ ਹੋਣਗੀਆਂ ਆਉਣ ਵਾਲੀਆਂ?
ਮਾਹੌਲ ਬਹੁਤ ਵਧੀਆ ਹੈ ਜੀ।
ਜੀ।
ਸੁਬਾਹ ਤੋਂ ਸਾਨੂੰ ਸਹਿਯੋਗ ਬਹੁਤ ਵਧੀਆ ਮਿਲ ਰਿਹਾ। ਖੜੰਜ ਪਿੰਡ ਤੋਂ ਅਸੀਂ ਜਦੋਂ ਸੁਬਾਹ ਚੱਲੇ ਹਾਂ, ਬਹੁਤ ਵਧੀਆ ਇਕੱਠ ਸੀ।
ਜੀ। ਜੀ। ਕੀ ਉਮੀਦਵਾਰ ਦਾ ਨਾਮ ਕੀ ਹੈ?
ਜਿਹਦੇ ਘਰੇ ਜਾਂਦੇ। ਹਰਪਿੰਦਰ ਕੌਰ, ਸਰਪੰਚ ਰਹੇ ਪਹਿਲਾਂ ਸਾਬਕਾ।
ਜੀ, ਤੁਹਾਡੇ ਪਤਨੀ ਨੇ?
ਹਾਂ ਜੀ, ਮੇਰੇ ਧਰਮ ਪਤਨੀ।
ਜ਼ਿਲ੍ਹਾ ਪ੍ਰੀਸ਼ਦ ਤੋਂ ਕੌਣ ਲੜ ਰਿਹਾ ਚੋਣ?
ਹੈਪੀ ਜੀ ਦਾ ਜਾਂ ਰਤਹੇੜ ਤੋਂ ਲੱਗੇ।
ਕਿਹੜੇ ਕਿਹੜੇ ਪਿੰਡ ਨੇ ਤੁਹਾਡੇ ਜ਼ੋਨ ਦੇ?
ਮੇਰੇ ਪਿੰਡ ਜੀ ਖੜੰਜ, ਰੋਈ ਵਾਲਾ, ਮੀਨੇ ਵਾਲਾ, ਛੜੀਆਂ, ਸਹੀ ਵਾਲਾ, ਚੱਕ ਪੱਖੀ, ਹੌਦ ਖਾਸ਼।
ਜੀ। ਇਹਨਾਂ ਪਿੰਡਾਂ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹਨਾਂ ਪਿੰਡਾਂ ਨੂੰ ਅਪੀਲ ਇਹੀ ਕਰਨੇ ਚਾਹੁੰਦੇ ਜੀ, ਵੋਟ ਪਾਓ ਤੇ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪੈਣੀ ਹੈ। ਤੇ ਅੱਗੇ ਵੀ ਕੰਮ ਬਹੁਤ ਵਧੀਆ ਕੀਤੇ ਹੈ ਸਾਰੇ ਪਿੰਡਾਂ 'ਚ ਆਰਸੀ, ਬਾਕੀ ਕੋਈ ਵੀ ਕੰਮ ਰਹਿੰਦਾ ਨਹੀਂ ਤੇ ਜਿਹੜੇ ਗਾਂਹ ਵੀ ਕਰਾਂਗੇ।
ਜੀ। ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਖੁੜੰਜ ਪਿੰਡ ਆ, ਗੋਪੀ ਆ। ਕਾਕਾ ਜੀ ਜੈਸਰਤ ਦੇ ਅਸੀਂ ਬੰਦੇ ਆ ਜੀ।
ਜੀ। ਜੀ।
ਉਹਨਾਂ ਦੀ ਅਗਵਾਈ ਹੇਠ ਤੜਕੇ ਵੋਟਾਂ ਮੰਗਣ ਲੱਗੇ ਜੀ।
ਜੀ।
ਅਕਾਲੀ ਦਲ ਨੂੰ ਵੋਟਾਂ ਪਾਉਣ।
ਕਿਹੜੇ ਉਮੀਦਵਾਰ ਦੇ ਹੱਕ 'ਚ ਵੋਟਾਂ ਮੰਗ ਰਹੇ ਹੋ?
ਬਾਈ ਗੁਰਲਾਲ ਜੀ, ਸਰਪੰਚ ਲਾਲੀ ਮੀਨੇ ਵਾਲੇ ਤੇ ਜੀ।
ਅੱਛਾ।
ਉਹਨਾਂ ਦੇ ਹੱਕ 'ਚ ਮੰਗਦੇ ਜੀ।
ਜੀ, ਕੀ ਮਾਹੌਲ ਹੈ ਪਿੰਡਾਂ ਦਾ?
ਬਹੁਤ ਵਧੀਆ ਮਾਹੌਲ ਹੈ ਜੀ ਸਾਡੇ ਪਿੰਡ ਦਾ।
ਹਾਂ, ਪਿਛਲੀ ਵਾਰ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਤੀ ਸੀ, ਇਸ ਵਾਰ
ਹਾਂਜੀ। ਉਹ ਗੱਲਾਂ 'ਚ ਆ ਕੇ ਲੋਕ ਜੀ ਉਹ ਹੋ ਗਏ।
ਇਸ ਵਾਰ ਅਕਾਲੀ ਦਲ ਨੂੰ ਕਿਹੜੀਆਂ ਗੱਲਾਂ ਕਰਕੇ ਲੋਕ ਵੋਟ ਪਾਉਣਗੇ?
ਨਹੀਂ, ਅਕਾਲੀ ਦਲ ਦੇ ਪਿਛਲੇ ਬਕਾਇਆ ਬਹੁਤ ਗੱਲਾਂ, ਕੰਮ ਬਹੁਤ ਵਧੀਆ ਕੀਤੇ ਜੀ। ਆ ਜਿੱਥੇ ਆਪਾਂ ਖੜੇ ਆ, ਪਿੰਡਾਂ ਦੇ ਵਧੀਆ ਕੰਮ ਕੀਤੇ ਜੀ, ਸੜਕਾਂ ਨਾਲੀਆਂ ਦੇ, ਇਹਨਾਂ ਕਰਕੇ ਵੋਟ ਪਾਵਾਂਗੇ।
ਹਾਂ। ਜੀ। ਜੀ। ਜੀ।
ਹਾਂਜੀ।